ਹੈਲੋ, ਹਾਂਜੀ, ਸਾਡੇ ਵੱਲੋਂ ਤੁਹਾਨੂੰ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਕੱਲ ਆਪਾਂ ਨੇ ਲਾਈਵ ਦੇ ਵਿੱਚ ਕਾਫੀ ਫਰੈਂਡ ਨੇ ਹੈ ਨਾ ਪੁੱਛਿਆ ਸੀਗਾ ਕਿ ਆਪਣੇ ਹੈ ਨਾ ਗੋਡੇ, ਬਾਹਾਂ, ਕੂਹਣੀਆਂ ਜਾਂ ਆਪਣੀ ਹੈ ਨਾ ਗਰਦਨ ਦੇ ਵਿੱਚ ਕਾਫੀ ਪੇਨ ਹੁੰਦੀ ਰਹਿੰਦੀ ਹੈ। ਤੇ ਇੱਕ ਪਾਕਿਸਤਾਨ ਤੋਂ ਵੀਰ ਜੀ ਜੁੜੇ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਹੈ ਨਾ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੇ ਦੋਨਾਂ ਦੇ ਗੋਡੇ ਹੈ ਨਾ ਕਾਫੀ ਦਰਦ ਕਰਦੇ ਆ ਤੇ ਉਹਨਾਂ ਨੂੰ ਸੋਜਿਸ਼ ਵੀ ਆਉਂਦੀ ਹੈਗੀ। ਜਿੱਦਾਂ ਜਿੱਦਾਂ ਪ੍ਰੋਪਰ ਅੱਜ ਮੈਂ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਈ ਹਾਂ, ਇਹ ਵੀਡੀਓ ਤੁਹਾਡੇ ਵਾਸਤੇ ਇੰਨੀ ਖਾਸ ਹੋਣ ਵਾਲੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸੂੰਗੀ, ਅਗਰ ਤੁਸੀਂ ਇਦਾਂ ਆਪਣਾ ਆਪਣਾ ਟ੍ਰੀਟਮੈਂਟ ਕਰੋਗੇ ਤਾਂ ਤੁਹਾਨੂੰ ਕੋਈ ਵੀ ਪੇਨ ਕਿਲਰ ਲੈਣ ਦੀ ਜ਼ਰੂਰਤ ਨਹੀਂ ਪੈਣੀ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਖਾਣ ਤੋਂ, ਕਿਉਂਕਿ ਬਾਹਰੋਂ ਜਿਹੜੀ ਆਪਾਂ ਚੀਜ਼ ਲਗਾਉਂਦੇ ਆ ਉਹਦੇ ਨਾਲੋਂ ਜਿਹੜੀ ਆਪਾਂ ਅੰਦਰ ਚੀਜ਼ ਹੈ ਨਾ ਆਪਣੇ ਸਰੀਰ ਦੇ ਵਿੱਚ ਜਾਂਦੀ ਹੈ, ਕਿਉਂਕਿ ਜਿਹੜਾ ਇਹ ਗੋਡੇ ਦੇ ਵਿੱਚ ਗਰੀਸ ਖਤਮ ਹੋ ਜਾਣਾ, ਪੇਨ ਹੋਣੀ, ਇਹ ਆਪਣੀ ਬਾਡੀ ਦੇ ਅੰਦਰੋਂ ਹੁੰਦਾ, ਕਿਉਂਕਿ ਕਮਜ਼ੋਰੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਦੇਖੋ ਵਿਟਾਮਿਨ ਡੀ, B12 ਦੀ ਘਾਟ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਖਾਣੇ ਵੀ ਆਪਣੇ ਬਿਲਕੁਲ ਬੇਕਾਰ ਹੋ ਚੁੱਕੇ ਨੇ। ਫਾਸਟ ਫੂਡ, ਆਇਲੀ ਚੀਜ਼ਾਂ ਹਨਾ, ਜ਼ਿਆਦਾ ਤਲਿਆ ਫਲਿਆ ਆਪਾਂ ਜਿਹੜਾ ਵੀ ਕੁਝ ਮਿਲਦਾ ਹੈ ਨਾ ਖਾਈ ਜਾਂਦੇ ਆ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਮੇਥੇ ਦਾਣੇ ਲੈ ਲੈਣੀ ਹੈ, ਜਿਹੜੇ ਯੈਲੋ ਕਲਰ ਦੇ ਪੀਲੇ ਰੰਗ ਦੇ ਮੇਥੇ ਹੁੰਦੇ ਨੇ ਹਨਾ, ਆਪਾਂ ਬੀਜਦੇ ਹੁੰਦੇ ਹਾਂ ਸਰਦੀਆਂ ਦੇ ਵਿੱਚ, ਉਹਨਾਂ ਦੇ ਬੀਜ ਹੁੰਦੇ ਨੇ ਜਿਹੜੇ, ਉਹ ਲੈਣੇ ਹੈਗੇ। ਉਹਨਾਂ ਦਾ ਇੱਕ ਚਮਚ ਲੈ ਲੈਣਾ। ਇਹ ਸ਼ਾਮ ਤੋਂ ਹੀ ਆਪਾਂ ਨੇ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਹੈਗਾ, ਅੱਜ ਤੋਂ ਹੀ ਸਟਾਰਟ ਕਰ ਲਿਓ। ਹਾਂਜੀ, ਜਿਹੜੇ ਮੇਥੇ ਨੇ ਉਹਨਾਂ ਦਾ ਇੱਕ ਚਮਚ ਲੈਣਾ ਤੇ ਇੱਕ ਗਲਾਸ ਕੱਚ ਦਾ ਪਾਣੀ ਦਾ ਭਰ ਲੈਣਾ ਤੁਸੀਂ ਨੇ। ਉਹ ਪਾਣੀ ਦੇ ਵਿੱਚ, ਪਾਣੀ ਸਿੰਪਲ ਲੈਣਾ, ਫਰਿੱਜ ਵਾਲਾ ਨਹੀਂ ਲੈਣਾ। ਉਹ ਜਿਹੜਾ ਮੇਥਿਆਂ ਦਾ ਹਨਾ ਇੱਕ ਚਮਚ ਤੁਸੀਂ ਲਓਗੇ ਬੀਜਾਂ ਦਾ, ਉਹਨੂੰ ਗਲਾਸ ਦੇ ਵਿੱਚ ਪਾ ਲੈਣਾ ਤੇ ਇੱਕ ਚੁਟਕੀ, ਇੱਕ ਪਿੰਚ ਲਗਾ ਲਓ ਤੁਸੀਂ ਅਜਮੈਨ ਦਾ ਲੈ ਲੈਣਾ ਹੈਗਾ, ਉਹਨੂੰ ਵੀ ਤੁਸੀਂ ਨੇ ਉਸੇ ਗਲਾਸ ਦੇ ਵਿੱਚ ਪਾ ਲੈਣਾ ਹੈਗਾ। ਤੇ ਇਹਨਾਂ ਨੂੰ ਨਾ ਸ਼ਾਮ ਨੂੰ ਤੁਸੀਂ ਨੇ ਭਿਉਂ ਕੇ ਰੱਖ ਦੇਣਾ ਹੈਗਾ। ਇਹਦੇ ਵਿੱਚ ਤੁਸੀਂ ਕੋਸ਼ਿਸ਼ ਕਰਿਓ ਅਗਰ ਪਾ ਸਕੋ ਤਾਂ ਇੱਕ ਜਾਂ ਦੋ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ, ਕਿਉਂਕਿ ਉਹਦੇ ਨਾਲ ਜ਼ਿਆਦਾ ਬੈਨੀਫਿਟ ਹੋਊਗਾ ਤੁਹਾਨੂੰ। ਇਹਨੂੰ ਸ਼ਾਮ ਨੂੰ ਭਿਉਂ ਕੇ ਰੱਖ ਦਿਓ ਤੇ ਮਾਰਨਿੰਗ ਟਾਈਮ ਇਹਨਾਂ ਨੂੰ ਚੰਗੇ ਤਰੀਕੇ ਨਾਲ ਪੀਸ ਲੈਣਾ। ਜਿਹੜੇ ਮੇਥੇ ਲਸਣ ਦੀ ਗਠੀ ਹੈਗੀ, ਇਹਨਾਂ ਨੂੰ ਤੁਸੀਂ ਨੇ ਪੁਣ ਲੈਣਾ, ਜਿਹੜਾ ਪਾਣੀ ਆ ਉਹਨੂੰ ਪੀ ਲੈਣਾ ਤੇ ਜਿਹੜੇ ਮੇਥੇ ਵਗੈਰਾ ਨੇ ਉਹਨੂੰ ਥੋੜਾ ਜਿਹਾ ਤੜਕਾ ਲਗਾ ਕੇ ਕਿਸੇ ਵੀ ਆਪਣੀ ਦਾਲ ਸਬਜ਼ੀ ਦੇ ਵਿੱਚ ਪਾ ਕੇ ਤੁਸੀਂ ਖਾ ਲਿਓ। ਅਗਰ ਤੁਸੀਂ ਇਸ ਨੂੰ ਮਹੀਨਾ ਇੱਕ ਪੀਓਗੇ ਤਾਂ ਤੁਹਾਡੇ ਜਿੰਨਾ ਵੀ ਹੈ ਨਾ, ਕਿਉਂਕਿ ਇਹ ਜਿਹੜੇ ਆਪਣੇ ਗੋਡੇ ਗਿੱਟੇ ਵਿੱਚ ਦਰਦ ਹੁੰਦਾ, ਇਹ ਯੂਰੀਆ ਜਿਹਨੂੰ ਆਪਾਂ ਕਹਿੰਦੇ ਹਾਂ ਯੂਰੀਆ ਆਪਣੇ ਵੱਧ ਗਿਆ ਹੈ ਨਾ, ਜਾਂ ESR ਵੱਧ ਗਿਆ ਜਾਂ RA factor ਵੱਧ ਗਿਆ, ਇਹ ਚੀਜ਼ਾਂ ਨਾਲ ਹੁੰਦਾ, ਕਿਉਂਕਿ ਯੂਰੀਆ ਸਟਾਰਟਿੰਗ ਹੈ, ਫਿਰ ਉਸ ਤੋਂ ਬਾਅਦ ESR ਤੇ ਫਿਰ RA factor ਗਠੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਦੂਸਰੀ ਗੱਲ, ਦੋ ਭਿੰਡੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਵੀ ਉੱਪਰੋਂ ਤੇ ਨੀਚੋਂ ਕੱਟ ਕੇ ਵਿਚਾਲੇ ਇੱਕ ਕੱਟ ਪਾ ਲੈਣਾ, ਇੱਕ ਕੱਚ ਦੇ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਉਹਨਾਂ ਨੂੰ ਭਿਉਂ ਕੇ ਰੱਖ ਦੇਣਾ। ਮਾਰਨਿੰਗ ਟਾਈਮ ਉਹਨਾਂ ਨੂੰ ਜਿਹੜੀ ਉਹਨਾਂ ਦੀਆਂ ਲਾਰਾਂ ਹੋਣਗੀਆਂ ਨਾ, ਜਿਹੜਾ ਲੇਸ ਜਿਹਾ ਹੁੰਦਾ, ਉਹਨੂੰ ਨਿਚੋੜ ਕੇ ਉਹਨੂੰ ਰੋਟੀ ਤੋਂ ਬਾਅਦ ਪੀਣਾ ਤੇ ਜਿਹੜਾ ਮੇਥਿਆਂ ਵਾਲਾ ਇਹਨੂੰ ਰੋਟੀ ਤੋਂ ਪਹਿਲਾਂ ਪੀਣਾ। ਇਹਦਾ ਹੋ ਗਿਆ ਦੇਖੋ ਤੁਹਾਡਾ ਪ੍ਰੋਪਰ ਟ੍ਰੀਟਮੈਂਟ ਜਿਹੜਾ ਤੁਸੀਂ ਨੇ ਖਾਣਾ।
ਹਾਂਜੀ, ਦੇਖੋ, ਇਹ ਆਪਾਂ ਨੇ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹ ਬਿਲਕੁਲ ਘਰੇਲੂ ਟਰੀਟਮੈਂਟ ਹੈ ਜਿਹੜਾ ਆਪਣੀ ਹੈ ਨਾ ਆਪਾਂ ਘਰ ਵਿੱਚ ਕਰ ਸਕਦੇ ਹਾਂ। ਤੇ ਦੂਸਰੀ ਗੱਲ ਮੈਂ ਤੁਹਾਨੂੰ ਕਹੂੰਗੀ, ਇੱਕ ਨਾ ਵਿਟਾਮਿਨ ਡੀ ਦੇ ਪਾਊਚ ਮਿਲਦੇ ਹੈਗੇ, ਤੁਸੀਂ ਮਾਰਕੀਟ ਦੇ ਵਿੱਚੋਂ ਕਿਤੇ ਵੀ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਜਿਨ੍ਹਾਂ ਨੂੰ ਵੀ ਗੋਡੇ ਗਿੱਟਿਆਂ ਦੇ ਵਿੱਚ ਨਾ ਪ੍ਰੋਬਲਮ ਹੈਗੀ, ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਦਰਦ ਕਰਦੇ ਆ ਨਾ, ਜਾਂ ਗਰੀਸ ਖਤਮ, ਕਿੱਦਾਂ ਵੀ ਇਹਨਾਂ ਦਾ ਕੋਈ ਵੀ ਪ੍ਰੋਬਲਮ ਹੈ, ਤਾਂ ਵਿਟਾਮਿਨ ਡੀ ਦੇ ਇੱਕ ਪਾਊਚ ਆਉਂਦੇ ਆ, ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ। ਉਹਨੂੰ ਹਫ਼ਤੇ 'ਚ ਇੱਕ ਲੈਣਾ ਹੈਗਾ, ਪ੍ਰੋਪਰ ਲਿਓ। ਥੋੜ੍ਹਾ ਜਿਹਾ ਜਿਹੜੀ ਹੈ ਨਾ ਮਾਰਨਿੰਗ ਟਾਈਮ ਜਿਹੜੀ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਜਿੱਦਾਂ ਆਪਾਂ ਕਹਿੰਦੇ ਵੀ ਹੈ ਨਾ ਵਿਟਾਮਿਨ ਡੀ ਧੁੱਪ ਤੋਂ ਵੀ ਮਿਲਦੀ ਹੈ, ਇਹ ਨਹੀਂ ਹੈਗਾ ਵੀ ਆਪਾਂ ਕੜਾਕੇ ਦੀ ਧੁੱਪ ਦੇ ਵਿੱਚ ਬਹਿ ਜਾਂਗੇ। ਮਾਰਨਿੰਗ ਟਾਈਮ ਜਿਹੜੀ ਹੈ ਨਾ ਸਭ ਤੋਂ ਪਹਿਲਾਂ ਜਿੱਦਾਂ ਕਿ 6 ਵਜੇ ਹੈ ਨਾ ਧੁੱਪ ਹੁੰਦੀ ਹੈ, ਉਹਦੇ ਵਿੱਚ ਬੈਠਣਾ। ਤੁਸੀਂ ਆਪਣੇ ਗੋਡੇ ਤੇ ਬਾਹਾਂ ਨੰਗੀਆਂ ਕਰਕੇ ਜਿਹੜਾ ਮੈਂ ਤੁਹਾਨੂੰ ਤੇਲ ਦੱਸਿਆ ਉਹ ਲਗਾ ਕੇ ਤੁਸੀਂ ਨੇ ਧੁੱਪ ਦੇ ਵਿੱਚ ਜ਼ਰੂਰ ਬੈਠਣਾ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੈਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਇੱਕ ਨਾ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਮੈਂ ਚੈਨਲ ਦੇ ਵਿੱਚ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਉਂਗੀ। ਅਗਰ ਤੁਸੀਂ ਉਹਨੂੰ ਬਣਾ ਲਓਗੇ ਫਿਰ ਤਾਂ ਉਦੋਂ ਵੀ ਰਾਮਬਾਣ ਇਲਾਜ ਹੈ ਤੁਹਾਡੇ ਲਈ। ਜਿਨ੍ਹਾਂ ਨੂੰ ਵੀ ਵੀਕਨੈਸ ਹੈਗੀ, ਗੋਡੇ ਗਿੱਟਿਆਂ ਦੇ ਵਿੱਚ ਪ੍ਰੋਬਲਮ ਹੈਗੀ, ਉਹ ਇੱਕ ਪਿੰਨੀ ਹੈ ਨਾ ਡੇਲੀ ਖਾਣੀ ਹੈ ਤੁਸੀਂ ਦੁੱਧ ਦੇ ਨਾਲ। ਉਹਦੀ ਮੈਂ ਰੈਸਪੀ ਦੀ ਹੈ ਨਾ ਵੀਡੀਓ ਹੈ ਜਿਹੜੀ ਉਹ ਤੁਹਾਨੂੰ ਲਿੰਕ ਵਿੱਚ ਪਾ ਦੂੰਗੀ। ਤੇ ਇੱਕ ਨਾ ਆਪਾਂ ਨੂੰ ਦੁਕਾਨ ਤੋਂ ਮੁਰੱਬਾ ਮਿਲ ਜਾਂਦਾ, ਜਿਹਨੂੰ ਕਿ ਬਿਲ ਦਾ ਮੁਰੱਬਾ ਕਹਿੰਦੇ ਨੇ, ਇੱਕ ਤੁਸੀਂ ਉਹ ਵੀ ਲੈ ਕੇ ਖਾ ਸਕਦੇ ਹੋ। ਕਾਫੀ ਜ਼ਿਆਦਾ ਬੈਨੀਫਿਟ ਹੋ, ਕਿਉਂਕਿ ਖੁਰਾਕ ਦੇ ਨਾਲ ਹੀ ਬਾਡੀ ਠੀਕ ਹੋਊਗੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।